I hope ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਤੇ ਅੱਜ ਆਪਾਂ ਇੱਕ ਸਿੱਖ ਇਤਿਹਾਸ ਦੀ ਕੋਈ ਇੱਕ ਛੋਟੀ ਜਿਹੀ ਕਵਿਤਾ ਲੈ ਕੇ ਆਏ ਹਾਂ। ਤਾਂ ਉਹ I hope ਸਾਰਿਆਂ ਨੂੰ ਪਸੰਦ ਆਊਗੀ। ਤਾਂ ਸਾਰਿਆਂ ਨੇ ਲਾਈਕ ਕਰਨੀ ਆ, ਕਮੈਂਟ ਕਰਨੇ ਔਰ ਸ਼ੇਅਰ ਕਰਨਾ। ਇਹ ਰਿਕੁਐਸਟ ਹੈ ਜੀ, ਕਿਰਪਾ ਕਰਕੇ। ਮਹਾਰਾਜ ਸਭ ਨੂੰ ਸੁਮੱਤ ਬਖਸ਼ਣ। ਖਾਲਸੇ ਦੀ ਵਡਿਆਈ ਹੈ ਜੀ ਇਹਦੇ ਵਿੱਚ। ਦੇਸ਼ ਧਰਮ ਦੇ ਲਈ ਸੀਸ ਕਟਾਉਣਾ, ਇਹ ਕੰਮ ਖਾਲਸੇ ਦਾ। ਦੇਸ਼ ਧਰਮ ਦੇ ਲਈ ਸੀਸ ਕਟਾਉਣਾ, ਇਹ ਕੰਮ ਖਾਲਸੇ ਦਾ। ਹੱਸ ਹੱਸ ਕੇ ਸੀਸ ਕਟਾਉਣਾ, ਇਹ ਕੰਮ ਖਾਲਸੇ ਦਾ। ਹੱਸ ਹੱਸ ਕੇ ਸੀਸ ਕਟਾਉਣਾ, ਇਹ ਕੰਮ ਖਾਲਸੇ ਦਾ। ਪੈਣ ਜਦੋਂ ਆ ਦੇਸ਼ ਦੇ ਉੱਤੇ ਕਿਸੇ ਪਾਸਿਓਂ ਭੀੜਾਂ, ਪੈਣ ਜਦੋਂ ਆ ਦੇਸ਼ ਦੇ ਉੱਤੇ ਕਿਸੇ ਪਾਸਿਓਂ ਭੀੜਾਂ, ਹੱਥ ਲੈ ਕੇ ਤਲਵਾਰ ਵੈਰੀ ਦੀਆਂ ਕਰਦੇ ਲੀਰਾਂ ਲੀਰਾਂ। ਤਾਂ ਹੱਥ ਲੈ ਕੇ ਤਲਵਾਰ ਵੈਰੀ ਦੀਆਂ ਕਰਦੇ ਲੀਰਾਂ ਲੀਰਾਂ। ਜੀ ਮੌਤ ਦੇ ਹੱਥੀਂ ਗਾਨੇ ਬੰਨ੍ਹ ਕੇ ਹੱਸ ਹੱਸ ਸੀਸ ਕਟਾਉਣਾ। ਮੌਤ ਦੇ ਹੱਥੀਂ ਗਾਨੇ ਬੰਨ੍ਹ ਕੇ ਹੱਸ ਹੱਸ ਸੀਸ ਕਟਾਉਣਾ, ਇਹ ਕੰਮ ਖਾਲਸੇ ਦਾ। ਇਹ ਹੱਸ ਹੱਸ ਕੇ ਸੀਸ ਕਟਾਉਣਾ, ਇਹ ਕੰਮ ਖਾਲਸੇ ਦਾ। ਦੇਸ਼ ਧਰਮ ਦੇ ਲਈ ਸੀਸ ਕਟਾਉਣਾ, ਇਹ ਕੰਮ ਖਾਲਸੇ ਦਾ। ਦੇਸ਼ ਮੇਰੇ PUNJAB ਨੂੰ ਲੁੱਟਣ ਚੜ੍ਹਿਆ ਵੇ ਅਬਦਾਲੀ। ਦੇਸ਼ ਮੇਰੇ PUNJAB ਨੂੰ ਲੁੱਟਣ ਚੜ੍ਹਿਆ ਵੇ ਅਬਦਾਲੀ। ਤਾਂ ਬੋਲੇ ਸੋ ਨਿਹਾਲ ਆਖ ਕੇ ਨਿੱਤਰੇ ਫੌਜ ਅਕਾਲੀ। ਤਾਂ ਬੋਲੇ ਸੋ ਨਿਹਾਲ ਆਖ ਕੇ ਨਿੱਤਰੇ ਫੌਜ ਅਕਾਲੀ। ਦੇਸ਼ ਮੇਰੇ PUNJAB ਨੂੰ ਲੁੱਟਣ ਚੜ੍ਹਿਆ ਵੇ ਅਬਦਾਲੀ। ਦੇਸ਼ ਮੇਰੇ PUNJAB ਨੂੰ ਲੁੱਟਣ ਚੜ੍ਹਿਆ ਵੇ ਅਬਦਾਲੀ। ਤਾਂ ਬੋਲੇ ਸੋ ਨਿਹਾਲ ਆਖ ਕੇ ਨਿੱਤਰੇ ਫੌਜ ਅਕਾਲੀ। ਤਾਂ ਬੋਲੇ ਸੋ ਨਿਹਾਲ ਆਖ ਕੇ ਨਿੱਤਰੇ ਫੌਜ ਅਕਾਲੀ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਜੀ ਸਿਰ ਲੱਥੇ ਤਾਂ ਲੱਥੇ, ਜੀ ਸਿਰ ਲੱਥੇ ਤਾਂ ਲੱਥੇ, ਐ ਪਰ ਪਿੱਛੋਂ ਹਟਾਉਣਾ, ਐ ਪਰ ਪੈਰ ਨਾ ਪਿੱਛੋਂ ਹਟਾਉਣਾ। ਸਿਰ ਲੱਥੇ ਤਾਂ ਲੱਥੇ, ਐ ਪਰ ਪੈਰ ਨਾ ਪਿੱਛੋਂ ਹਟਾਉਣਾ। ਜੀ ਇਹ ਕੰਮ ਖਾਲਸੇ ਦਾ। ਹੱਸ ਹੱਸ ਕੇ ਸੀਸ ਕਟਾਉਣਾ, ਇਹ ਕੰਮ ਖਾਲਸੇ ਦਾ।
ਦੇਸ਼ ਧਰਮ ਦੇ ਲਈ ਸੀਸ ਕਟਾਉਣਾ, ਇਹ ਧਰਮ ਖਾਲਸੇ ਦਾ। ਇਸ ਧਰਮ ਦੇ ਲਈ ਹੱਸ ਕੇ ਕਟਾਉਣਾ, ਇਹ ਕੰਮ ਖਾਲਸੇ ਦਾ। ਜਦੋਂ ਮੋਰਚੇ ਉੱਤੇ ਅਣਖੀ ਆ ਸੂਰਾ ਡਟ ਜਾਵੇ, ਜਦੋਂ ਮੋਰਚੇ ਉੱਤੇ ਆਣ ਕੇ ਅਣਖੀਲਾ ਸੂਰਾ ਡਟ ਜਾਵੇ, ਜਦੋਂ ਮੋਰਚੇ ਉੱਤੇ ਆਣ ਕੇ ਅਣਖੀਲਾ ਸੂਰਾ ਡਟ ਜਾਵੇ, ਤਾਂ ਕੌਣ ਜੰਮਿਆ ਲਾਲ ਮਾਈ ਦਾ ਇਹਨੂੰ ਪਿੱਛੇ ਹਟਾਵੇ। ਤਾਂ ਕੌਣ ਜੰਮਿਆ ਲਾਲ ਮਾਈ ਦਾ ਇਹਨੂੰ ਪਿੱਛੇ ਹਟਾਵੇ। ਜਦੋਂ ਮੋਰਚੇ ਉੱਤੇ ਅਣਖੀ ਆ ਕੇ ਲਾ ਸੂਰਾ ਡਟ ਜਾਵੇ, ਜਦੋਂ ਮੋਰਚੇ ਉੱਤੇ ਅਣਖੀਲਾ ਸੂਰਾ ਡਟ ਜਾਵੇ, ਤਾਂ ਕੌਣ ਜੰਮਿਆ ਲਾਲ ਮਾਈ ਦਾ ਇਹਨੂੰ ਪਿੱਛੇ ਹਟਾਵੇ। ਤਾਂ ਕੌਣ ਜੰਮਿਆ ਲਾਲ ਮਾਈ ਦਾ ਇਹਨੂੰ ਪਿੱਛੇ ਹਟਾਵੇ। ਤਾਂ ਇੰਜਣਾਂ ਅੱਗੇ ਛਾਤੀਆਂ ਡਾਹੁਣਾ, ਭੱਠੀਆਂ ਵਿੱਚ ਸੜ ਜਾਣਾ। ਤਾਂ ਇੰਜਣਾਂ ਅੱਗੇ ਛਾਤੀਆਂ ਡਾਹੁਣਾ, ਭੱਠੀਆਂ ਵਿੱਚ ਸੜ ਜਾਣਾ ਜੀ, ਇਹ ਕੰਮ ਖਾਲਸੇ ਦਾ। ਹੱਸ ਹੱਸ ਕੇ ਸੀਸ ਕਟਾਉਣਾ, ਇਹ ਕੰਮ ਖਾਲਸੇ ਦਾ। ਦੇਸ਼ ਧਰਮ ਦੇ ਲਈ ਸੀਸ ਕਟਾਉਣਾ, ਇਹ ਕੰਮ ਖਾਲਸੇ ਦਾ। ਹੱਸ ਹੱਸ ਕੇ ਸੀਸ ਕਟਾਉਣਾ, ਇਹ ਕੰਮ ਖਾਲਸੇ ਦਾ। ਬੜੇ ਬੜੇ ਅਸੀਂ ਯੋਧੇ ਦੇਖੇ, ਪੁੱਤ ਮਰੇ ਤਾਂ ਰੋਏ। ਬੜੇ ਬੜੇ ਅਸੀਂ ਯੋਧੇ ਦੇਖੇ, ਪੁੱਤ ਮਰੇ ਤਾਂ ਰੋਏ। ਮੋਹ ਵਿਆਕੁਲ ਹੋਇਆਂ ਨੂੰ ਅੱਖੀਆਂ ਹੰਝੂ ਚੋਏ। ਮੋਹ ਵਿਆਕੁਲ ਹੋਇਆਂ ਨੂੰ ਅੱਖੀਆਂ ਹੰਝੂ ਚੋਏ। ਬੜੇ ਬੜੇ ਅਸੀਂ ਯੋਧੇ ਦੇਖੇ, ਪੁੱਤ ਮਰੇ ਤਾਂ ਰੋਏ। ਮੋਹ ਵਿਆਕੁਲ ਹੋਇਆਂ ਨੂੰ ਅੱਖੀਓਂ ਹੰਝੂ ਚੋਏ। ਪਰ ਅੱਖੀਆਂ ਅੱਗੇ ਪੁੱਤਰ ਕਹਾ ਕੇ ਫਿਰ ਵੀ ਸ਼ੁਕਰ ਮਨਾਉਣਾ। ਫਿਰ ਅੱਖੀਆਂ ਅੱਗੇ ਪੁੱਤਰ ਕਹਾ ਕੇ ਫਿਰ ਵੀ ਸ਼ੁਕਰ ਮਨਾਉਣਾ, ਇਹ ਕੰਮ ਖਾਲਸੇ ਦਾ। ਹੱਸ ਹੱਸ ਕੇ ਸੀਸ ਕਟਾਉਣਾ, ਇਹ ਕੰਮ ਖਾਲਸੇ ਦਾ। ਦੇਸ਼ ਧਰਮ ਦੇ ਲਈ ਸੀਸ ਕਟਾਉਣਾ, ਇਹ ਕੰਮ ਖਾਲਸੇ ਦਾ। ਦੇਸ਼ ਧਰਮ ਦੇ ਲਈ ਸੀਸ ਕਟਾਉਣਾ, ਇਹ ਕੰਮ ਖਾਲਸੇ ਦਾ। ਵੱਡਾ ਹੋ ਕੇ ਵੱਡਾ ਨਾ ਹੋਵੇ, ਵੱਡਾ ਹੋ ਕੇ ਵੱਡਾ ਨਾ ਹੋਵੇ, ਸਭ ਦਾ ਦਾਸ ਕਹਾਵੇ, ਸਭ ਦਾ ਦਾਸ ਕਹਾਵੇ। ਭੁੱਲ ਜਾਏ ਤਾਂ ਸੰਗਤ ਕੋਲੋਂ ਹੱਥ ਜੋੜ ਬਖਸ਼ਾਵੇ, ਭੁੱਲ ਜਾਏ ਤਾਂ ਸੰਗਤ ਕੋਲੋਂ ਹੱਥ ਜੋੜ ਬਖਸ਼ਾਵੇ।
ਜੀ ਮਹਾਰਾਜਾ ਹੋ ਕੋਰੜੇ ਖਾਣਾ, ਅਟਕ ਤਾਈਂ ਅਟਕਾਉਣਾ। ਜੀ ਮਹਾਰਾਜ ਹੋ ਕੋਰੜੇ ਖਾਣਾ, ਅਟਕ ਤਾਈਂ ਅਟਕਾਉਣਾ। ਜੀ ਇਹ ਕੰਮ ਖਾਲਸੇ ਦਾ, ਹੱਸ ਹੱਸ ਕੇ ਸੀਸ ਕਟਾਉਣਾ, ਇਹ ਕੰਮ ਖਾਲਸੇ ਦਾ। ਦੇਸ਼ ਧਰਮ ਦੇ ਸੀਸ ਕਟਾਉਣਾ, ਇਹ ਕੰਮ ਖਾਲਸੇ ਦਾ। ਸੀਸ ਧਰਮ ਦੇ ਲਈ, ਦੇਸ਼ ਲਈ ਹੱਸ ਕੇ ਕਟਾਉਣਾ, ਇਹ ਕੰਮ ਖਾਲਸੇ ਦਾ। ਲਾਠੀ ਤੋਪਾਂ ਬੰਦੂਖੇ ਤੋਂ ਲੋਹੇ, ਲਾਠੀ ਤੋਪਾਂ ਬੰਦੂਖੇ ਤੋਂ ਲੋਹੇ, ਕਦੇ ਨਹੀਂ ਡਰਿਆ, ਕਦੇ ਨਹੀਂ ਡਰਿਆ। ਆਜ਼ਾਦੀ ਦੀ ਸ਼ਮ੍ਹਾ ਦੇ ਉੱਤੇ ਆਮ ਪਤੰਗੇ ਚੜ੍ਹਿਆ ਸੜਿਆ। ਆਜ਼ਾਦੀ ਦੀ ਸ਼ਮ੍ਹਾ ਦੇ ਉੱਤੇ ਵਾਂਗ ਪਤੰਗੇ ਸੜਿਆ। ਹੱਸ ਹੱਸ ਸੂਲੀ ਉੱਤੇ ਚੜ੍ਹ ਕੇ ਗੀਤ ਖੁਸ਼ੀ ਦੇ ਗਾਉਣਾ, ਇਹ ਕੰਮ ਖਾਲਸੇ ਦਾ। ਹੱਸ ਹੱਸ ਸੂਲੀ ਉੱਤੇ ਚੜ੍ਹ ਕੇ ਗੀਤ ਖੁਸ਼ੀ ਦੇ ਗਾਉਣਾ, ਇਹ ਕੰਮ ਖਾਲਸੇ ਦਾ। ਹੱਸ ਹੱਸ ਕੇ ਸੀਸ ਕਟਾਉਣਾ, ਇਹ ਕੰਮ ਖਾਲਸੇ ਦਾ। ਦੇਸ਼ ਖਾਤਰ ਧਰਮ, ਦੇਸ਼ ਧਰਮ ਦੀ ਖਾਤਰ ਸੀਸ ਕਟਾਉਣਾ, ਇਹ ਕੰਮ ਖਾਲਸੇ ਦਾ। ਹੀਰੇ ਪੰਨੇ ਤਾਜਾਂ ਦੇ ਤਖਤਾਂ ਨੂੰ ਠੋਕਰ ਮਾਰੇ, ਹੀਰੇ ਪੰਨੇ ਤਾਜਾਂ ਤੇ ਤਖਤਾਂ ਨੂੰ ਠੋਕਰ ਮਾਰੇ। ਜੀ ਵਾਰ ਦੇਵੇ ਸਿੱਖੀ ਉੱਤੋਂ ਲੱਖਾਂ ਤਖਤ ਹਜ਼ਾਰੇ, ਜੀ ਵਾਰ ਦੇਵੇ ਸਿੱਖੀ ਉੱਤੋਂ ਲੱਖਾਂ ਤਖਤ ਹਜ਼ਾਰੇ। ਜੀ ਕੇਸਾਂ ਅਤੇ ਸਵਾਸਾਂ ਦੇ ਨਾਲ ਸਿੱਖੀ ਨੂੰ ਤੋੜ ਨਿਭਾਉਣਾ, ਜੀ ਕੇਸਾਂ ਅਤੇ ਸਵਾਸਾਂ ਦੇ ਨਾਲ ਸਿੱਖੀ ਨੂੰ ਤੋੜ ਨਿਭਾਉਣਾ। ਜੀ ਇਹ ਕੰਮ ਖਾਲਸੇ ਦਾ, ਹੱਸ ਹੱਸ ਕੇ ਸੀਸ ਕਟਾਉਣਾ। ਜੀ ਇਹ ਕੰਮ ਖਾਲਸੇ ਦਾ। ਦੇਸ਼ ਧਰਮ ਦੀ ਖਾਤਰ ਸੀਸ ਕਟਾਉਣਾ, ਇਹ ਕੰਮ ਖਾਲਸੇ ਦਾ। ਦੇਸ਼ ਧਰਮ ਦੀ ਖਾਤਰ ਸੀਸ ਕਟਾਉਣਾ, ਇਹ ਕੰਮ ਖਾਲਸੇ ਦਾ। ਜੋ ਇੱਕ ਵਾਰੀ ਆਖੇ ਮੂੰਹੋਂ ਪੂਰਾ ਕਰ ਹੈ ਲੈਂਦਾ, ਜੋ ਇੱਕ ਵਾਰੀ ਆਖੇ ਮੂੰਹੋਂ ਕਰ ਹੈ ਲੈਂਦਾ। ਜੀ ਕੌਲ ਨਿਭਾਉਣ ਦੇ ਲਈ ਆਪਣੇ ਲੱਖ ਤਸੀਹੇ ਸਹਿੰਦਾ। ਜੀ ਕੌਲ ਨਿਭਾਉਣ ਦੀ ਖਾਤਰ ਆਪਣੇ ਲੱਖ ਤਸੀਹੇ ਸਹਿੰਦਾ। ਜੀ ਕੌਲ ਨਿਭਾਉਣ ਦੇ ਲਈ ਆਪਣੇ ਲੱਖ ਤਸੀਹੇ ਸਹਿੰਦਾ।
ਜੀ ਜਲਿਆਂ ਵਾਲੇ ਬਾਗ ਦਾ ਬਦਲਾ ਲੰਦਨ ਵਿੱਚ ਚੁਕਾਉਂਦਾ, ਜੀ ਜਲਿਆਂ ਵਾਲੇ ਬਾਗ ਦਾ ਬਦਲਾ ਲੰਦਨ ਵਿੱਚ ਚੁਕਾਉਂਦਾ। ਜੀ ਇਹ ਕੰਮ ਖਾਲਸੇ ਦਾ, ਹੱਸ ਹੱਸ ਕੇ ਸੀਸ ਕਟਾਉਣਾ, ਇਹ ਕੰਮ ਖਾਲਸੇ ਦਾ। ਹੱਸ ਹੱਸ ਕੇ ਸੀਸ ਕਟਾਉਣਾ, ਇਹ ਕੰਮ ਖਾਲਸੇ ਦਾ। ਦੇਸ਼ ਧਰਮ ਦੀ ਖਾਤਰ ਸੀਸ ਕਟਾਉਣਾ, ਇਹ ਕੰਮ ਖਾਲਸੇ ਦਾ। ਦੇਸ਼ ਧਰਮ ਦੀ ਖਾਤਰ ਸੀਸ ਕਟਾਉਣਾ, ਇਹ ਕੰਮ ਖਾਲਸੇ ਦਾ। ਸੀਸ ਧਰਮ ਦੀ ਖਾਤਰ ਕਟਾਉਣਾ, ਇਹ ਕੰਮ ਖਾਲਸੇ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। I hope ਸਾਰਿਆਂ ਨੂੰ ਪਸੰਦ ਆਈ ਹੋਊਗੀ ਜੀ। ਇੰਨੀ ਕੁ ਹਾਜ਼ਰੀ ਮਨਜ਼ੂਰ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।